ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਆਦਮਪੁਰ ਏਅਰ ਜਿਹੜਾ ਸਟੇਸ਼ਨ ਹੈ, ਉਹਦੇ ਵਿੱਚ ਪਹੁੰਚੇ ਨੇ, ਏਅਰ ਫੋਰਸ ਸਟੇਸ਼ਨ ਉੱਥੇ ਪਹੁੰਚੇ ਨੇ। ਉਹਨਾਂ ਨੇ ਉੱਥੇ ਪਹੁੰਚ ਕੇ ਪੰਜਾਬ ਦੇ ਵਿੱਚ ਦੌਰਾ ਕੀਤਾ ਤੇ ਪੰਜਾਬ ਦੇ ਫੌਜੀਆਂ ਦੇ ਜਿਹੜਾ ਉਹ ਏਅਰ ਬੇਸ ਕੈਂਪ ਬਣਿਆ ਹੋਇਆ, ਉੱਥੇ ਆ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਤਸਵੀਰਾਂ ਬੜੀਆਂ ਖੂਬਸੂਰਤ ਆਈਆਂ ਨੇ। ਉਹਨਾਂ ਦੀ ਤਸਵੀਰਾਂ ਦੇ ਵਿੱਚ ਇਹ ਦੇਖਿਆ ਜਾ ਰਿਹਾ ਕਿ ਕਿਸ ਤਰ੍ਹਾਂ ਇੱਕ ਪ੍ਰਧਾਨ ਮੰਤਰੀ ਦੀ ਆਪਣੀ ਫੌਜ ਨਾਲ, ਆਪਣੀ ਫੌਜੀਆਂ ਨਾਲ ਤੇ ਫੌਜ ਦੇ ਜਵਾਨਾਂ ਨਾਲ ਨੇੜਤਾ ਦੇਖੀ ਜਾ ਸਕਦੀ ਹੈ ਕਿ ਇੱਕ ਜਦੋਂ ਫੌਜੀਆਂ ਨਾਲ ਇੱਕ ਆ ਕੇ ਪੀਐਮ ਮਿਲਦਾ ਹੈ, ਜਦੋਂ ਪ੍ਰਧਾਨ ਮੰਤਰੀ ਆ ਕੇ ਮਿਲਦਾ, ਤਾਂ ਫੌਜੀਆਂ ਨੂੰ ਇੱਕ ਹੌਸਲਾ ਵੱਧਦਾ, ਕਿਉਂਕਿ ਉਹ ਜਦੋਂ ਸੀਮਾ ਤੇ ਹੁੰਦੇ ਨੇ ਤਾਂ ਉਹਨਾਂ ਕੋਲ ਸਿਰਫ ਆਰਡਰ ਆਉਂਦੇ ਨੇ, ਉਹਨਾਂ ਕੋਲ ਸਿਰਫ ਜਿਹੜੀਆਂ ਨੇ ਦਲੀਲਾਂ ਆਉਂਦੀਆਂ ਨੇ ਕਿ ਤੁਸੀਂ ਐਵੇਂ ਕਰੋ, ਐਵੇਂ ਕਰੋ। ਪਰ ਜਦੋਂ ਇੱਕ ਪ੍ਰਧਾਨ ਮੰਤਰੀ ਆ ਕੇ ਉਹਨਾਂ ਨੂੰ ਮਿਲਦਾ ਤਾਂ ਉਹਨਾਂ ਨਾਲ ਗੱਲਬਾਤ ਕਰਦਾ ਤਾਂ ਉਹਨਾਂ ਦਾ ਹੌਸਲਾ ਦੁੱਗਣਾ ਹੋ ਜਾਂਦਾ ਹੈ। ਤਾਂ ਹੁਣ ਜਦੋਂ ਪ੍ਰਧਾਨ ਮੰਤਰੀ ਉਹਨਾਂ ਨਾਲ ਮਿਲੇ ਨੇ ਤਾਂ ਭਾਰਤ ਮਾਤਾ ਜਿੰਦਾਬਾਦ ਦੇ ਨਾਅਰੇ ਵੀ ਲੱਗੇ ਨੇ, ਭਾਰਤ ਮਾਤਾ ਦੀ ਜੈ ਦੇ ਨਾਅਰੇ ਵੀ ਲੱਗੇ ਨੇ ਤੇ ਲਗਾਤਾਰ ਬੰਦੇ ਮਾਤਰਮ ਦੇ ਜਰ ਨਾਅਰੇ ਲੱਗੇ ਨੇ। ਲਗਾਤਾਰ ਜਿਹੜਾ ਹੈ ਉੱਥੇ ਮਾਹੌਲ ਬੜਾ ਸੋਹਣਾ ਦੇਖਣ ਨੂੰ ਮਿਲਿਆ ਕਿ ਫੌਜੀਆਂ ਨੂੰ ਸ਼ਾਬਾਸ਼ ਦਿੱਤੀ ਹੈ ਕਿ ਜਿਹੜਾ ਤੁਸੀਂ ਓਪਰੇਸ਼ਨ ਸਿੰਧੂਰ ਦੇ ਵਿੱਚ ਸਾਥ ਦਿੱਤਾ ਹੈ ਫੌਜ ਦੇ ਦਾ ਤੇ ਫੌਜ ਦੇ ਵੱਲੋਂ ਜਿਹੜਾ ਲਗਾਤਾਰ ਆਪਣੀ ਭੂਮਿਕਾ ਨਿਭਾਈ ਗਈ ਹੈ, ਉਸ ਦਾ ਬੜੀ ਹੀ ਉਹਨਾਂ ਨੇ ਕਹਿ ਲਈਏ ਕਿ ਤਾਰੀਫ ਕੀਤੀ ਹੈ।